ਕੁਝ ਲੋਕ ਇਸ ਦੁਨੀਆ ਵਿੱਚ ਆਪਣੇ ਨੇਕ ਕੰਮਾਂ ਨਾਲ ਜਿਊਣਾ ਸਫਲ ਕਰ ਲੈਂਦੇ ਨੇ। ਜੋ ਕੰਮ ਸਾਡੀਆਂ ਸਰਕਾਰਾਂ ਨੂੰ ਕਰਨੇ ਚਾਹੀਦੇ ਨੇ, ਜਦੋਂ ਕੋਈ ਆਮ ਇਨਸਾਨ ਕਰਦਾ ਹੈ ਤਾਂ ਹਰ ਇੱਕ ਦੇ ਦਿਲ ਵਿੱਚ ਖਾਸ ਜਗ੍ਹਾ ਬਣਾ ਲੈਂਦਾ ਹੈ। ਇਸ ਤਰ੍ਹਾਂ ਦਾ ਹੀ ਇੱਕ ਨੌਜਵਾਨ ਹੈ, ਨਾਮ ਹੈ ਮਿਥੁਨ। ਜਿੱਥੇ ਲੋਕਾਂ ਨੇ ਅੱਜਕੱਲ੍ਹ ਸਿੱਖਿਆ ਨੂੰ ਧੰਦਾ ਬਣਾ ਲਿਆ ਹੈ, ਉੱਥੇ ਹੀ ਮਿਥੁਨ ਗਰੀਬ ਬੱਚਿਆਂ ਨੂੰ ਮੁਫਤ ਵਿੱਚ ਸਿੱਖਿਆ ਦਿੰਦਾ ਹੈ। ਮਿਥੁਨ ਦਾ ਪਿਛੋਕੜ ਬਿਹਾਰ ਦਾ ਹੈ, ਪਰ ਜਦੋਂ ਛੋਟਾ ਸੀ ਤਾਂ ਪਿਤਾ ਸਾਰੇ ਪਰਿਵਾਰ ਨੂੰ ਲੈ ਕੇ AMRITSAR ਆ ਗਏ। ਰਿਕਸ਼ਾ ਚਲਾ ਕੇ ਪਰਿਵਾਰ ਦਾ ਗੁਜ਼ਾਰਾ ਕਰਦੇ ਸੀ ਤੇ ਮਾਂ ਲੋਕਾਂ ਦੀਆਂ ਕੋਠੀਆਂ ਵਿੱਚ ਕੰਮ ਕਰਦੀ ਸੀ। ਇੱਥੋਂ ਤੱਕ ਕਿ ਮਿਥੁਨ ਨੇ ਵੀ ਕਈ ਢਾਬਿਆਂ ਤੇ ਦੁਕਾਨਾਂ ਤੇ ਕੰਮ ਕੀਤਾ, ਪਰ ਪੜ੍ਹਨ ਦੀ ਲਗਨ ਇੰਨੀ ਸੀ ਕਿ ਪਿਤਾ ਨੂੰ ਸਾਫ਼ ਕਹਿ ਦਿੱਤਾ ਕਿ ਮੈਂ ਪੜ੍ਹਨਾ ਹੈ। ਇੱਥੋਂ ਤੱਕ ਕਿ ਪੜ੍ਹਨ ਲਈ ਹੱਥ ਦੀ ਨਸ ਵੀ ਕੱਟ ਲਈ। ਕਿਸੇ ਤਰ੍ਹਾਂ ਸਰਕਾਰੀ ਸਕੂਲ 'ਚ ਦਾਖਲਾ ਕਰਵਾਇਆ, ਪਰ ਮਿਥੁਨ ਨੇ ਆਪਣੀ ਪੜ੍ਹਾਈ ਦੇ ਇਸ ਹੁਨਰ ਨੂੰ ਜ਼ਰੂਰਤਮੰਦ ਬੱਚਿਆਂ ਦੇ ਲੇਖੇ ਲਗਾ ਦਿੱਤਾ, ਜੋ ਆਰਥਿਕ ਤੰਗੀ ਦੇ ਚੱਲਦੇ ਪੜ੍ਹ ਲਿਖ ਨਹੀਂ ਸਕਦੇ। ਮਿਥੁਨ ਇਹਨਾਂ ਸਭ ਦੀ ਪੜ੍ਹਾਈ ਦੀਆਂ ਜ਼ਰੂਰਤਾਂ ਦਾ ਖਰਚਾ ਆਪਣੇ ਪੈਸਿਆਂ ਤੋਂ ਕਰਦਾ ਹੈ ਤੇ ਚਾਹੁੰਦਾ ਹੈ ਕਿ ਕਦੇ ਵੀ ਕਿਸੇ ਬੱਚੇ ਨੂੰ ਉਸ ਵਰਗੇ ਹਾਲਾਤਾਂ ਤੋਂ ਨਾ ਗੁਜ਼ਰਨਾ ਪਵੇ।
ਮੇਰੇ ਮਾਤਾ ਪਿਤਾ ਮਾਈਗ੍ਰੈਂਟ ਹੈਗੇ ਆ, ਗਰੀਬ ਫੈਮਿਲੀ ਤੋਂ ਬਿਲੋਂਗ ਕਰਦੇ ਤੇ ਉਹ ਕਾਫੀ ਮਤਲਬ ਕਿ ਬਿਹਾਰ ਤੋਂ ਬਿਲੋਂਗ ਕਰਦੇ ਤੇ ਉਹ ਆਏ ਇੱਥੇ ਪੰਜਾਬ 'ਚ ਤੇ ਪੰਜਾਬ 'ਚ ਆ ਕੇ ਉਹਨਾਂ ਨੇ ਦਿਹਾੜੀ ਵਗੈਰਾ ਕੀਤੀ ਤੇ ਕੁਛ ਕੰਮ ਕੀਤਾ ਸੀ ਵੀ। ਫਿਰ ਜਾ ਕੇ ਸਾਡੇ ਮਾਤਾ ਜੀ ਨੂੰ ਵੀ ਤੇ ਸਾਨੂੰ ਵੀ, ਪੂਰੀ ਫੈਮਿਲੀ ਨੂੰ ਇੱਥੇ ਲੈ ਆਏ ਸਾਡੇ ਪਿਤਾ ਜੀ। ਤੇ ਸਰ, ਜਦੋਂ ਆਪਾਂ ਇੱਥੇ ਆਏ ਤਾਂ ਸਾਨੂੰ ਕਦੀ ਕੰਮ ਤੇ ਲਾਤਾ ਉਹਨਾਂ ਨੇ। 9 ਸਾਲ ਮੈਂ ਕਦੀ ਕੋਠੀਆਂ 'ਚ, ਕਦੀ ਚਾਹ ਵਾਲੀ ਦੁਕਾਨਾਂ 'ਚ, ਕਦੀ ਰੇਹੜੀਆਂ 'ਚ ਮੈਂ ਕੰਮ ਕਰਦਾ ਰਿਹਾ। ਤੇ ਜਦੋਂ ਮੈਨੂੰ ਸਕੂਲ ਜਾਂਦੇ ਬੱਚੇ ਮੈਂ ਵੇਖਦਾ ਸੀ ਤਾਂ ਮੇਰਾ ਵੀ ਬਹੁਤ ਦਿਲ ਕਰਦਾ ਸੀ ਕਿ ਮੈਂ ਸਕੂਲ ਜਾਵਾਂ ਸੀ, ਲੇਕਿਨ ਮੈਨੂੰ ਕੋਈ ਵੀ ਨਹੀਂ ਪੜ੍ਹਾ ਸਕਦਾ ਸੀ, ਮੈਨੂੰ ਕੋਈ ਵੀ ਨਹੀਂ, ਕਿਸੇ ਨੇ ਮੇਰੀ ਮਦਦ ਨਹੀਂ ਕੀਤੀ। ਫਿਰ ਇੱਕ ਦਿਨ ਮੈਂ ਆਪਣਾ ਹੱਥ ਆਪਣੇ ਆਪ ਵੱਢ ਲਿਆ ਕਿ ਦੁਕਾਨ ਤੋਂ, ਕਿ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਜੀ ਮੰਮੀ ਪਾਪਾ ਕੰਮ ਤੇ ਨਹੀਂ ਮੈਂ ਜਾਣਾ ਤੇ ਹੁਣ ਮੈਂ ਪੜ੍ਹਨਾ ਆ, ਨਹੀਂ ਤੇ ਮੈਂ ਦੂਜਾ ਵੀ ਆਪਣਾ ਹੱਥ ਵੱਢ ਲੂੰਗਾ। ਮੰਨ ਲਓ ਕਿ ਜਿੱਥੇ 50-30 ਰੁਪਏ ਫੀਸ ਹੈਗੀ ਸੀ, ਮੈਨੂੰ ਉਹ ਸਕੂਲੇ ਪਾ ਦਿੱਤਾ ਉਹਨਾਂ ਨੇ ਪੜ੍ਹਨ ਵਾਸਤੇ। ਸਰ, ਜਦੋਂ ਮੈਂ ਪੰਜਵੀਂ ਤੱਕ ਆਪਣੇ ਸਿੱਖਿਆ ਦਾ ਗ੍ਰਹਿਣ ਕੀਤਾ, ਜਦੋਂ ਮੈंने ਅੰਦਰ ਸਿੱਖਿਆ ਗਈ ਤੇ ਮੈਨੂੰ ਬੜੀ ਅੰਦਰੋਂ ਬੜਾ ਚੰਗਾ ਮਹਿਸੂਸ ਹੋਣ ਸ਼ੁਰੂ ਹੋ ਗਿਆ ਕਿ ਮੈਂ ਜਦੋਂ ਸਰ ਮੈਂ ਆਪਣੇ ਨੰਗਲੀ ਦੇ ਵਿੱਚ ਇਹ ਅਬ 2007 ਵਿੱਚ ਆਪਣਾ ਘਰ ਬਣਾਇਆ ਤੇ ਅਸੀਂ ਦੇਖਿਆ ਕਿ ਨੰਗਲੀ ਪਿੰਡ ਦੇ ਵਿੱਚ, ਉਦੋਂ ਮੈਂ ਅੱਠਵੀਂ ਨੌਵੀਂ 'ਚ ਸੀ, ਤੇ ਦੇਖਿਆ ਕਿ ਨੰਗਲੀ ਪਿੰਡ ਦੇ ਵਿੱਚ ਕਾਫੀ ਬੱਚੇ ਨੇ ਜਿਹੜੇ ਕਿ ਸਕੂਲ ਨਹੀਂ ਜਾਂਦੇ ਨੇ ਐਤਵਾਰ ਦੇ ਦਿਨ ਜਾਂ ਇਸ ਕੰਮ ਕਰਨ ਵਾਲੇ ਦਿਨ ਜਿਹੜੇ ਹੁੰਦੇ ਵਰਕਿੰਗ ਡੇ ਦੇ ਵਿੱਚ ਵੀ ਉਹ ਵਿਚਾਰੇ ਘਰਾਂ ਵਿੱਚ ਹੀ ਮਤਲਬ ਰਹਿੰਦੇ ਨੇ ਤੇ ਬਾਹਰ ਹੀ ਖੇਡਦੇ ਰਹਿੰਦੇ ਆ, ਮਤਲਬ ਜਿਵੇਂ ਟਾਇਰ ਚਲਾਉਣੇ ਜਾਂ ਕੋਈ ਪਿੱਠੂ ਗਰਮ ਖੇਡਣਾ, ਬੈਟ ਬਾਲ। ਤਾਂ ਉਹਨਾਂ ਬੱਚਿਆਂ ਨੂੰ ਮੈਂ ਵੇਖਦਾ ਸੀ ਤੇ ਮੈਂ ਕਈ ਵਾਰੀ ਮੈਂ ਸਕੂਲੋਂ ਲੀਵ ਹੋ ਕੇ ਛੁੱਟੀ ਹੁੰਦੀ ਸੀ ਤੇ ਮੈਂ ਉਹਨਾਂ ਬੱਚਿਆਂ ਨੂੰ ਦੇਖਦਾ ਸੀ ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਕਿ ਬੱਚੇ ਤੁਸੀਂ ਪੜ੍ਹਦੇ ਕਿਉਂ ਨਹੀਂ ਹੋ? ਫਿਰ ਉਹਨਾਂ ਬੱਚਿਆਂ ਨੂੰ ਦੱਸਿਆ ਉਹਨਾਂ ਦੀ ਮਜਬੂਰੀਆਂ ਕਿ ਉਹ ਸਕੂਲ ਜਾਂਦੇ ਤੇ ਕਾਪੀਆਂ ਨਹੀਂ ਹੁੰਦੀਆਂ ਉਹਨਾਂ ਕੋਲ, ਕਈ ਵਾਰੀ ਬੈਗ ਨਹੀਂ ਹੁੰਦੇ ਉਹਨਾਂ ਕੋਲ, ਬਸਤੇ ਲਿਫਾਫੇ ਲੈ ਕੇ ਕਿਵੇਂ ਜਾਣ। ਤੇ ਮੈਂ ਉਹਨਾਂ ਦੀਆਂ ਪ੍ਰੋਬਲਮਾਂ ਸੁਣ ਕੇ ਫਿਰ ਮੈਂ ਸਾਡੇ ਆਪਣੇ ਸਕੂਲ ਘਰ ਦੇ ਲਾਗੇ ਹੀ, ਮੈਂ ਘਰ ਦੇ ਕੋਲ ਹੀ ਮੈਂ 10-15 ਬੱਚਿਆਂ ਨੂੰ, ਫਿਰ ਮੇਰੇ ਕੋਲ ਬੱਚੇ ਵੱਧਦੇ ਗਏ। ਲੋਕੀ ਪਿੰਡਾਂ ਦੇ ਮਾਂ ਪਿਓ ਆ ਕੇ ਮੇਰੇ ਕੋਲ ਆ ਕੇ ਕਹਿਣ ਲੱਗ ਪਏ ਕਿ ਹਾਂਜੀ, ਸਾਡੇ ਬੱਚਿਆਂ ਨੂੰ ਪੜ੍ਹਾ ਦਿਓ ਮਿਥੁਨ ਸਰ, ਸਾਡੇ ਬੱਚੇ ਨਹੀਂ ਪੜ੍ਹਦੇ, ਬਹੁਤ ਸ਼ਰਾਰਤੀ ਨੇ। ਤੇ ਕਾਫੀ ਬੱਚੇ ਮੇਰੇ ਕੋਲ ਆਏ ਪੜ੍ਹਨ। ਅੱਜ ਮੇਰੇ ਕੋਲ 150 ਤੋਂ ਜ਼ਿਆਦਾ ਹੀ ਬੱਚੇ ਨੇ ਤੇ ਮੈਂ ਮਾਰਨਿੰਗ ਸੈਸ਼ਨ ਵੀ ਸ਼ੁਰੂ ਕੀਤਾ ਹੋਇਆ ਜੇ ਈਵਨਿੰਗ ਸੈਸ਼ਨ ਵੀ ਹੈ ਮੇਰੇ ਕੋਲ। ਮੇਰੇ ਕੋਲ ਸ਼ਾਮੀ 4 ਤੋਂ 6 ਸਾਡੇ ਕੋਲ 5 ਟੀਚਰ ਆਉਂਦੇ ਨੇ ਤੇ 100 125 ਬੱਚਾ ਸਾਡੇ ਕੋਲ ਆਉਂਦਾ ਆ ਜਿਹੜਾ ਈਵਨਿੰਗ ਟਾਈਮ ਸਾਡਾ। ਨਹੀਂ ਸਰ, ਪੈਸਿਆਂ ਦਾ ਤਾਂ ਕੋਈ ਨਹੀਂ, ਮੈਂ ਬਸ ਇਹੀ ਸੋਚਦਾ ਕਿ ਜਿਹੜੀ ਐਜੂਕੇਸ਼ਨ ਮੇਰੇ ਅੰਦਰ ਹੈ, ਜਿਹੜੀ ਸਿੱਖਿਆ ਮੇਰੇ ਅੰਦਰ ਹੈ ਤੇ ਮੈਂ ਲੋਕਾਂ ਨੂੰ ਵੰਡਾਂ। ਤੇ ਪੈਸਿਆਂ ਦਾ ਸਰ, ਪੈਸੇ ਵੱਲੋਂ ਤਾਂ ਮੈਨੂੰ ਕੋਈ ਲਾਲਚ नहीं है। पैसे काफ़ी आए हैं, मैंने स्कूल भी बनाया, अपना स्कूल बिल्डिंग बनाया, बच्चों के लिए डेस्क लिए हैं और बच्चों को 20-20 हज़ार के हमने 30-30 हज़ार के बूट भी लेके देते हैं, सारे बच्चों को शूज़ लेके देते हैं। पैसों से मुझे बिल्कुल भी प्यार नहीं है। मुझे ये है कि हमें पढ़ने के लिए बुक्स मिल जाए, किताबें मिल जाए, कॉपियाँ दे दे बच्चों को लिखने का, जो हम बूढ़े लोगों को अच्छा बना सकते हैं। और जो बच्चे तो कभी जीवन में बूढ़े होते नहीं हैं सर, उनको अच्छी शिक्षा मिल जाए और अच्छा गाइडेंस मिल जाए, ये जीवन में कुछ ना कुछ अच्छा ही करते हैं, समाज के लिए करते हैं या अपने पेरेंट्स के लिए करेंगे या खुद के लिए करेंगे। तो इनके अंदर ज्ञान और शिक्षा, एजुकेशन होना बहुत ज़रूरी। शिक्षा देते हैं उनका तो कोई कीमत भी नहीं दे सकता और ये अनमोल होते हैं ये शिक्षा, क्योंकि इसमें तो उनको फिर भी मैं कहता हूँ कि ये मेरे तरफ से आप अपने पॉकेट मनी रख लो, घर का कोई छोटा मोटा खर्चा या उनके खुद के अपने लाइफ स्टाइल के लिए कुछ छोटी मोटी ज़रूरतें जो होती हैं आम इंसान को, हर एक इंसान को होती है, मुझे भी होती है, तो उन इंसानों उस लिए मैं उन छोटी सी पॉकेट मनी देता हूँ। और वैसे भी काफ़ी टीचर हैं जो मुझे खुद कहते हैं कि सर हमें ऐसे पे ना दिया करो, बच्चों के लिए कुछ ले आया करो कॉपी वगैरह, ताकि।
ਉੱਥੇ ਬੱਚਿਆਂ ਦੇ ਪਰਿਵਾਰ ਵਾਲੇ ਕਿਸ ਤਰ੍ਹਾਂ ਮਿਥੁਨ ਨੂੰ ਦੁਆਵਾਂ ਦਿੰਦੇ ਨੇ, ਤੁਸੀਂ ਵੀ ਵੇਖ ਲਵੋ।
ਸਕੂਲ ਬਹੁਤ ਵਧੀਆ ਹੈਗਾ ਵਾ, ਬੱਚੇ ਗਰੀਬਾਂ ਦੇ ਬਹੁਤ ਵਧੀਆ ਪੜ੍ਹਾਉਂਦੇ ਨੇ ਸਾਡੇ ਬੱਚਿਆਂ ਨੂੰ। ਉੱਥੇ ਸ਼ਾਮੀ ਬੱਚੇ ਟਿਊਸ਼ਨ ਤੇ ਆਉਂਦੇ, ਫ੍ਰੀ ਪੜ੍ਹਦੇ ਆ ਤੇ ਸਵੇਰ ਵਾਲੇ ਬੱਚੇ ਵੀ ਪੜ੍ਹਦੇ, ਬਹੁਤ ਵਧੀਆ ਪੜ੍ਹਦੇ ਪਏ ਨੇ।
ਕੋਈ ਫੀਸ ਨਹੀਂ ਲਈ ਜਾਂਦੀ?
ਔਰ ਨਹੀਂ, ਫੀਸ ਕੋਈ ਨਹੀਂ।
ਤੁਹਾਨੂੰ ਲੱਗਦਾ ਵਾ ਕਿ ਸਰਕਾਰਾਂ ਤੋਂ ਵਧੀਆ ਉਪਰਾਲੇ ਆ ਕਰਦੇ?
ਹਾਂਜੀ, ਸਰਕਾਰ ਤੋਂ ਵਧੀਆ ਹਰ ਚੀਜ਼, ਜੋ ਵੀ ਚੀਜ਼ ਆਉਂਦੀ ਹੈ ਬੱਚਿਆਂ ਨੂੰ ਦਿੰਦੇ, ਜੋ ਜੋ ਹਿੱਸੇ ਆਉਂਦਾ ਉਹ ਦਿੰਦੇ ਬੱਚਿਆਂ ਨੂੰ। ਬਹੁਤ ਵਧੀਆ ਹੈਗੇ ਨੇ। ਵੈਸੇ ਵੀ ਜਿਹੜੇ ਬੱਚੇ ਨਹੀਂ ਵੀ ਹਜੇ ਸਕੂਲ 'ਚ ਆਉਂਦੇ, ਉਹਨਾਂ ਨੂੰ ਵੀ ਦਿੰਦੇ ਆ, ਆਵਾਜ਼ ਮਾਰ ਕੇ ਬੱਚਿਆਂ ਨੂੰ ਦਿੰਦੇ ਆ, ਸਾਰਾ ਕੁਝ ਕਰਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਕਿਹਾ ਜਾਂਦਾ ਕਿ ਆਪਣੇ ਆਪ ਇਹ ਢਾਬੇ ਤੇ ਕੰਮ ਕਰਦੇ ਸੀ ਤੇ ਮੰਮੀ ਵੀ ਇਹਨਾਂ ਦੇ ਘਰੇ ਕੰਮ ਕਰਦੇ।
ਹਾਂਜੀ, ਕੰਮ ਕਰਦੇ ਸੀ, ਇਹਨਾਂ ਦੀ ਮੰਮੀ ਵੀ ਕੰਮ ਕਰਦੇ ਸੀ, ਇਹ ਵੀ ਕੰਮ ਕਰਦੇ ਸੀ। ਭਈਆ ਇਹਨਾਂ ਦੇ ਪਾਪਾ ਰਿਕਸ਼ਾ ਚਲਾਉਂਦੇ ਸੀ। ਬਹੁਤ ਵਧੀਆ ਹੈਗੇ ਸੀ, ਪਰ ਸਕੂਲ ਚ ਲਾਇਆ ਉਹਨਾਂ ਨੇ ਫਿਰ ਠੀਕ।
ਮਿਥੁਨ ਦੇ ਸੁਪਨੇ ਵਿੱਚ ਸਾਥ ਦੇਣ ਵਾਲੇ ਅਧਿਆਪਕਾਂ ਦਾ ਕੀ ਕਹਿਣਾ ਹੈ, ਤੁਸੀਂ ਵੀ ਸੁਣੋ।
ਸਾਨੂੰ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਦਾ ਵਾ, ਸਾਨੂੰ ਬਹੁਤ ਹੀ ਵਧੀਆ ਮਹਿਸੂਸ ਹੁੰਦਾ ਵਾ। ਅਸੀਂ ਜਦੋਂ ਇੱਥੇ ਆਉਂਦੇ ਹਾਂ, ਬੱਚਿਆਂ ਨੂੰ ਚੰਗੀ ਸ਼ਿਕਸ਼ਾ ਦੇਈਦੀ ਆ, ਮਿਠਨ ਸਰ ਕੋਲ ਵੀ ਚੰਗੀ ਸ਼ਿਕਸ਼ਾ ਪਾਈਦੀ ਆ। ਮੇਰੇ ਖੁਦ ਦੇ ਤਿੰਨ ਬੱਚੇ ਆ, ਇਹਨਾਂ ਦੇ ਰਾਹੀਂ ਪੜ੍ਹ ਰਹੇ ਆ। ਇਹ ਮੈਨੂੰ ਬਹੁਤ ਹੈਲਪ ਮਿਲ ਰਹੀ ਹੈ ਇਹਨਾਂ ਦੇ ਕੋਲੋਂ। ਮੇਰੇ ਤਿੰਨ ਬੱਚੇ ਪ੍ਰਾਈਵੇਟ ਸਕੂਲ ਵਿੱਚ ਇਹਨਾਂ ਦੇ ਰਾਹੀਂ ਪੜ੍ਹ ਰਹੇ ਆ।
ਬਹੁਤ ਵਧੀਆ ਲੱਗਦਾ ਹੈਗਾ ਇੱਥੇ ਆ ਕੇ। ਸਾਨੂੰ ਵੀ ਕੁਝ ਇਹਨਾਂ ਤੋਂ ਸਿੱਖਣ ਲਈ ਮਿਲਦਾ ਹੈਗਾ ਵੀ, ਕੁਝ ਸਿਖਾਈਦਾ ਹੈ, ਕੁਝ ਸਿੱਖੀਦਾ ਹੈਗਾ।
ਮਿਥੁਨ ਦੇ ਇਸ ਨੇਕ ਕੰਮ ਲਈ ਸਰਕਾਰਾਂ ਵੱਲੋਂ ਉਸ ਨੂੰ ਸਨਮਾਨਿਤ ਵੀ ਕੀਤਾ ਜਾ ਚੁੱਕਾ ਹੈ।
ਬਹੁਤ ਖੁਸ਼ੀ ਹੁੰਦੀ ਹੈ, ਗਰਵ ਮਹਿਸੂਸ ਹੁੰਦਾ ਵਾ ਜਦੋਂ ਇਸ ਤਰ੍ਹਾਂ ਦੀ ਥਾਂ ਦੇ ਉੱਤੇ ਆ ਕੇ ਬੱਚਿਆਂ ਨੂੰ ਪੜ੍ਹਾਇਆ ਜਾਂਦਾ ਵਾ ਤੇ ਕਿਹਾ ਜਾਂਦਾ ਕਿ ਜਿਹੜੇ ਕੰਮ ਸਰਕਾਰਾਂ ਦੇ, ਤੁਹਾਨੂੰ ਦੱਸਿਆ ਪਹਿਲੇ ਵੀ ਕਿ ਸਰਕਾਰਾਂ ਨੇ ਸਕੂਲਾਂ ਦੀ ਤੁਲਨਾ ਢਾਬਿਆਂ ਦੇ ਨਾਲ ਕਰ ਦਿੱਤੀ ਸੀ, ਪਰ ਕੁਝ ਲੋਕ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਐਜੂਕੇਸ਼ਨ ਦੇ ਕੇ ਖੁਸ਼ ਹੁੰਦੇ ਨੇ, free education ਦਿੰਦੇ ਨੇ, ਕਿਉਂਕਿ ਆਪ ਜਗ੍ਹਾ ਜਗ੍ਹਾ ਤੇ ਧੱਕੇ ਖਾਦੇ ਸੀ, ਰਿਕਸ਼ੇ ਚਲਾਏ ਆ, ਕੋਠੀਆਂ ਦੇ ਵਿੱਚ ਕੰਮ ਕੀਤਾ ਤੇ ਠੇਸ ਖਾਣ ਤੋਂ ਬਾਅਦ ਛੋਟੇ ਛੋਟੇ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਸ਼ੁਰੂ ਕੀਤੀ ਆ। ਕੈਮਰਾਮੈਨ ਮੁਕੇਸ਼ ਦੇ ਨਾਲ ਸੁਖਚੈਨ ਸਿੰਘ, Daily Post AMRITSAR।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।